ਅੰਬਾਨੀ ਪਰਿਵਾਰ ਦੀ ਗ੍ਰੈਂਡ ਵੈਡਿੰਗ ਸੋਸ਼ਲ ਮੀਡੀਆ ਦੇ ਉੱਤੇ ਇੱਕ ਟ੍ਰੈਂਡ ਸੈੱਟ ਕਰ ਗਈ ਹੈ, ਜਿਸ ਨੇ ਲੋਕਾਂ ਦਾ ਦਿਲ ਜਿੱਤ ਲਿਆ। ਇਸ ਵਿਆਹ ਦੇ ਵਿੱਚ ਤਮਾਮ ਹਾਲੀਵੁੱਡ ਤੇ ਬਾਲੀਵੁੱਡ ਦੇ ਸਿਤਾਰਿਆਂ ਨੇ ਸ਼ਿਰਕਤ ਕੀਤੀ ਸੀ ਤੇ ਇਹਨਾਂ ਤਮਾਮ ਹਾਲੀਵੁੱਡ ਤੇ ਬਾਲੀਵੁੱਡ ਸਿਤਾਰਿਆਂ ਨਾਲ ਸਜੇ ਇਸ ਵਿਆਹ ਦੀ ਹਰ ਝਲਕ ਨੂੰ ਦੇਖਣ ਲਈ ਫੈਨਸ ਬੜੇ ਉਤਸ਼ਾਹਿਤ ਸੀ। ਤੁਹਾਨੂੰ ਦੱਸ ਦਈਏ ਕਿ ਇਸ ਵਿਆਹ ਦੇ ਵਿੱਚ ਇੱਕ ਚੀਜ਼ ਜਿਹੜੀ ਸੁਰਖੀਆਂ ਦੇ ਵਿੱਚ ਸੀ, ਉਹ ਸੀ ਬੱਚਨ ਫੈਮਿਲੀ ਦੀ ਤਸਵੀਰ। ਬੱਚਨ ਫੈਮਿਲੀ ਨੇ ਇਸ ਵਿਆਹ ਦੇ ਵਿੱਚ ਬਹੁਤ ਸੁਰਖੀਆਂ ਬਟੋਰੀਆਂ, ਖਾਸ ਤੌਰ ਤੇ Aishwarya Rai ਬੱਚਨ ਤੇ Abhishek Bachan ਦੇ ਰਿਸ਼ਤੇ ਨੂੰ ਲੈ ਕੇ ਅਫਵਾਹਾਂ ਫੈਲੀਆਂ ਸਨ। ਤੁਹਾਨੂੰ ਦੱਸ ਦਈਏ ਕਿ ਇਸ ਵਿਆਹ ਦੇ ਵਿੱਚ ਜਿਸ ਚੀਜ਼ ਨੇ ਲੋਕਾਂ ਦਾ ਧਿਆਨ ਸਭ ਤੋਂ ਵੱਧ ਖਿੱਚਿਆ, ਉਹ ਸੀ Aishwarya Rai ਬੱਚਨ ਅਤੇ ਉਹਨਾਂ ਦੀ ਬੇਟੀ ਅਤੇ ਇੱਕ ਪਾਸੇ ਬੱਚਨ ਫੈਮਿਲੀ ਦੀ ਵੱਖਰੀ ਆਮਦ। ਤੁਹਾਨੂੰ ਦੱਸ ਦਈਏ ਕਿ ਇਸ ਵਿਆਹ ਦੇ ਵਿੱਚ ਜਿੱਥੇ ਇੱਕ ਪਾਸੇ Aishwarya Rai ਬੱਚਨ ਤੇ ਆਰਾਧਿਆ ਨੇ ਅਲੱਗ ਸ਼ਿਰਕਤ ਕੀਤੀ ਸੀ, ਉੱਥੇ ਹੀ ਬੱਚਨ ਫੈਮਿਲੀ ਨੇ ਅਨੰਤ ਅਤੇ ਰਾਧਿਕਾ ਦੇ ਵਿਆਹ ਦੇ ਵਿੱਚ ਇੱਕ ਵੱਖਰੀ ਸ਼ਿਰਕਤ ਕੀਤੀ ਸੀ। ਜਿੱਥੇ ਪੂਰਾ ਬੱਚਨ ਪਰਿਵਾਰ ਅਨੰਤ ਅੰਬਾਨੀ ਅਤੇ ਰਾਧਿਕਾ ਅੰਬਾਨੀ ਦੇ ਵਿਆਹ 'ਚ ਇਕੱਠਿਆਂ ਸ਼ਾਮਿਲ ਹੋਇਆ ਸੀ, ਉੱਥੇ ਐਸ਼ਵਰਿਆ ਨੇ ਆਪਣੀ ਬੇਟੀ ਆਰਾਧਿਆ ਨਾਲ ਸ਼ਿਰਕਤ ਕੀਤੀ ਸੀ। ਬੱਚਨ ਪਰਿਵਾਰ ਦੀ ਇੱਕ ਤਸਵੀਰ ਤੋਂ Aishwarya Rai ਅਤੇ ਉਹਨਾਂ ਦੀ ਧੀ ਆਰਾਧਿਆ ਦੀ ਗੈਰ ਮੌਜੂਦਗੀ ਨੇ ਪਰਿਵਾਰ ਵਿੱਚ ਦਰਾਰ ਦੀਆਂ ਅਫਵਾਹਾਂ ਨੂੰ ਹਵਾ ਦਿੱਤੀ ਸੀ, ਪਰ ਹੁਣ ਵਿਆਹ ਦੀ ਇਨਸਾਈਡ ਵੀਡੀਓ ਸਾਹਮਣੇ ਆਈ, ਜਿਸ ਨੂੰ ਦੇਖ ਕੇ ਲੱਗਦਾ ਹੈ ਕਿ ਐਸ਼ਵਰਿਆ ਤੇ ਅਭਿਸ਼ੇਕ ਵਿਚਕਾਰ ਸਭ ਕੁਝ ਠੀਕ ਹੈ। ਇਸ 'ਚ ਅਭਿਸ਼ੇਕ ਰਿਤਿਕ ਰੋਸ਼ਨ ਨਾਲ ਬੈਠੇ ਨਜ਼ਰ ਆ ਰਹੇ ਹਨ, ਐਸ਼ਵਰਿਆ ਅਭਿਸ਼ੇਕ ਦੇ ਸਾਹਮਣੇ ਖੜੀ ਹੈ ਅਤੇ ਆਰਾਧਿਆ ਵੀ ਉੱਥੇ ਹੀ ਬੈਠੀ ਹੋਈ ਹੈ। ਇਸ ਵੀਡੀਓ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹ ਮਹਿਜ਼ ਅਫਵਾਹਾਂ ਹੀ ਸਨ। ਅੰਬਾਨੀ ਪਰਿਵਾਰ ਦੀ ਗ੍ਰੈਂਡ ਵੈਡਿੰਗ ਸੋਸ਼ਲ ਮੀਡੀਆ ਦੇ ਉੱਤੇ ਇੱਕ ਟ੍ਰੈਂਡ ਸੈੱਟ ਕਰ ਗਈ ਹੈ, ਜਿਸ ਨੇ ਲੋਕਾਂ ਦਾ ਦਿਲ ਜਿੱਤ ਲਿਆ। ਇਸ ਵਿਆਹ ਦੇ ਵਿੱਚ ਤਮਾਮ ਹਾਲੀਵੁੱਡ ਤੇ ਬਾਲੀਵੁੱਡ ਦੇ ਸਿਤਾਰਿਆਂ ਨੇ ਸ਼ਿਰਕਤ ਕੀਤੀ ਸੀ ਤੇ ਇਹਨਾਂ ਤਮਾਮ ਹਾਲੀਵੁੱਡ ਤੇ ਬਾਲੀਵੁੱਡ ਸਿਤਾਰਿਆਂ ਨਾਲ ਸਜੇ ਇਸ ਵਿਆਹ ਦੀ ਹਰ ਝਲਕ ਨੂੰ ਦੇਖਣ ਲਈ ਫੈਨਸ ਬੜੇ ਉਤਸ਼ਾਹਿਤ ਸੀ। ਤੁਹਾਨੂੰ ਦੱਸ ਦਈਏ ਕਿ ਇਸ ਵਿਆਹ ਦੇ ਵਿੱਚ ਇੱਕ ਚੀਜ਼ ਜਿਹੜੀ ਸੁਰਖੀਆਂ ਦੇ ਵਿੱਚ ਸੀ, ਉਹ ਸੀ ਬੱਚਨ ਫੈਮਿਲੀ ਦੀ ਤਸਵੀਰ। ਬੱਚਨ ਫੈਮਿਲੀ ਨੇ ਇਸ ਵਿਆਹ ਦੇ ਵਿੱਚ ਬਹੁਤ ਸੁਰਖੀਆਂ ਬਟੋਰੀਆਂ, ਖਾਸ ਤੌਰ ਤੇ Aishwarya Rai ਬੱਚਨ ਤੇ Abhishek Bachan ਦੇ ਰਿਸ਼ਤੇ ਨੂੰ ਲੈ ਕੇ ਅਫਵਾਹਾਂ ਫੈਲੀਆਂ ਸਨ। ਤੁਹਾਨੂੰ ਦੱਸ ਦਈਏ ਕਿ ਇਸ ਵਿਆਹ ਦੇ ਵਿੱਚ ਜਿਸ ਚੀਜ਼ ਨੇ ਲੋਕਾਂ ਦਾ ਧਿਆਨ ਸਭ ਤੋਂ ਵੱਧ ਖਿੱਚਿਆ, ਉਹ ਸੀ Aishwarya Rai ਬੱਚਨ ਅਤੇ ਉਹਨਾਂ ਦੀ ਬੇਟੀ ਅਤੇ ਇੱਕ ਪਾਸੇ ਬੱਚਨ ਫੈਮਿਲੀ ਦੀ ਵੱਖਰੀ ਆਮਦ। ਤੁਹਾਨੂੰ ਦੱਸ ਦਈਏ ਕਿ ਇਸ ਵਿਆਹ ਦੇ ਵਿੱਚ ਜਿੱਥੇ ਇੱਕ ਪਾਸੇ Aishwarya Rai ਬੱਚਨ ਤੇ ਆਰਾਧਿਆ ਨੇ ਅਲੱਗ ਸ਼ਿਰਕਤ ਕੀਤੀ ਸੀ, ਉੱਥੇ ਹੀ ਬੱਚਨ ਫੈਮਿਲੀ ਨੇ ਅਨੰਤ ਅਤੇ ਰਾਧਿਕਾ ਦੇ ਵਿਆਹ ਦੇ ਵਿੱਚ ਇੱਕ ਵੱਖਰੀ ਸ਼ਿਰਕਤ ਕੀਤੀ ਸੀ। ਜਿੱਥੇ ਪੂਰਾ ਬੱਚਨ ਪਰਿਵਾਰ ਅਨੰਤ ਅੰਬਾਨੀ ਅਤੇ ਰਾਧਿਕਾ ਅੰਬਾਨੀ ਦੇ ਵਿਆਹ 'ਚ ਇਕੱਠਿਆਂ ਸ਼ਾਮਿਲ ਹੋਇਆ ਸੀ, ਉੱਥੇ ਐਸ਼ਵਰਿਆ ਨੇ ਆਪਣੀ ਬੇਟੀ ਆਰਾਧਿਆ ਨਾਲ ਸ਼ਿਰਕਤ ਕੀਤੀ ਸੀ। ਬੱਚਨ ਪਰਿਵਾਰ ਦੀ ਇੱਕ ਤਸਵੀਰ ਤੋਂ Aishwarya Rai ਅਤੇ ਉਹਨਾਂ ਦੀ ਧੀ ਆਰਾਧਿਆ ਦੀ ਗੈਰ ਮੌਜੂਦਗੀ ਨੇ ਪਰਿਵਾਰ ਵਿੱਚ ਦਰਾਰ ਦੀਆਂ ਅਫਵਾਹਾਂ ਨੂੰ ਹਵਾ ਦਿੱਤੀ ਸੀ, ਪਰ ਹੁਣ ਵਿਆਹ ਦੀ ਇਨਸਾਈਡ ਵੀਡੀਓ ਸਾਹਮਣੇ ਆਈ, ਜਿਸ ਨੂੰ ਦੇਖ ਕੇ ਲੱਗਦਾ ਹੈ ਕਿ ਐਸ਼ਵਰਿਆ ਤੇ ਅਭਿਸ਼ੇਕ ਵਿਚਕਾਰ ਸਭ ਕੁਝ ਠੀਕ ਹੈ। ਇਸ 'ਚ ਅਭਿਸ਼ੇਕ ਰਿਤਿਕ ਰੋਸ਼ਨ ਨਾਲ ਬੈਠੇ ਨਜ਼ਰ ਆ ਰਹੇ ਹਨ, ਐਸ਼ਵਰਿਆ ਅਭਿਸ਼ੇਕ ਦੇ ਸਾਹਮਣੇ ਖੜੀ ਹੈ ਅਤੇ ਆਰਾਧਿਆ ਵੀ ਉੱਥੇ ਹੀ ਬੈਠੀ ਹੋਈ ਹੈ। ਇਸ ਵੀਡੀਓ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹ ਮਹਿਜ਼ ਅਫਵਾਹਾਂ ਹੀ ਸਨ।